ਪੰਚਮ ਗੁਰਦੇਵ ਮਹਾਰਾਜ ਫਰਮਾਉਂਦੇ ਨੇ ਕਿ ਅਬਿਨਾਸ਼ੀ ਜੀਵਨ ਕੋ ਦਾਤਾ, ਜਿਹੜਾ ਸਾਨੂੰ ਸਭਨਾਂ ਨੂੰ ਦਾਤਾਂ ਦੇ ਰਿਹਾ ਹੈ, ਜਿਹਨੂੰ ਬਾਬਾ ਨਾਨਕ ਜੀ ਆਖਦੇ ਨੇ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਸ ਨੂੰ ਪੰਚਮ ਗੁਰਦੇਵ ਮਹਾਰਾਜ ਜੀ ਕਹਿ ਰਹੇ ਨੇ ਕਿ ਅਬਿਨਾਸ਼ੀ ਜੀਵਨ ਕੋ ਦਾਤਾ। ਜਿਹੜੇ ਮੇਰੇ ਵਾਹਿਗੁਰੂ ਜੀ ਨੇ ਨਾ ਅਬਿਨਾਸ਼ੀ ਨੇ, ਇਹਦੇ ਅਰਥ ਨੇ ਜੋ ਨਾਸ ਨਹੀਂ ਹੋਣ ਵਾਲੇ। ਸੋਦਰ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨੇ ਨਾ ਉਹ ਮਰੇ ਨਾ ਹੋਵੈ ਸੋਗ। ਸੰਸਾਰ ਦੀ ਇੱਕ ਮਰਿਆਦਾ ਹੈ, ਜਿਵੇਂ ਅਸੀਂ ਕਿਸੇ ਥਾਂ ਦੇ ਉੱਤੇ ਐਂਟਰੀ ਲੈਂਦੇ ਹਾਂ, ਦਾਖਲ ਹੁੰਦੇ ਹਾਂ, ਤੇ ਸਾਨੂੰ ਉਸ ਥਾਂ ਦੀ ਦਾਖਲੇ ਤੇ ਇੱਕ ਰਸੀਦ ਦਿੱਤੀ ਜਾਂਦੀ ਹੈ, ਜਿਸ ਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ Ticket ਆਖਦੇ ਹਾਂ। ਵੈਸੇ ਰਸੀਦ ਦੇ ਅਰਥ ਤੁਹਾਡੇ ਕੰਮ ਆਉਣਗੇ, ਯਾਦ ਕਰ ਲਿਓ। ਰਸੀਦ ਦੇ ਅਰਥ ਹੁੰਦੇ ਨੇ ਪ੍ਰਾਪਤ ਕੀਤਾ। ਜਿਹੜੀ ਵੀ ਚੀਜ਼ ਤੁਸੀਂ ਕੋਈ ਚੀਜ਼ ਖਰੀਦਦੇ ਹੋ, ਬਿੱਲ ਤੁਹਾਨੂੰ ਮਿਲ ਜਾਂਦਾ, ਉਹਦੇ ਉੱਤੇ ਲਿਖਿਆ ਹੁੰਦਾ ਰਸੀਦ। ਤੇ ਇਹ ਰਸੀਦ ਜਿਹੜਾ ਸ਼ਬਦ ਹੈ, ਇਹ ਉਰਦੂ ਫਾਰਸ ਵਾਹਿਗੁਰੂ ਜੀ ਫਾਰਸੀ ਦਾ ਸ਼ਬਦ ਹੈ, ਤੇ ਇਹਦੇ ਅਰਥ ਹੁੰਦੇ ਨੇ ਪ੍ਰਾਪਤ ਕੀਤਾ। ਜਿਵੇਂ ਕੋਈ ਰਸੀਦ ਲੈ ਕੇ ਅੱਗੇ ਦਾਖਲ ਹੁੰਦਾ ਹੈ, ਅੱਗੇ ਐਂਟਰੀ ਕਰਦਾ ਹੈ, ਤੇ ਉਸ ਰਸੀਦ, ਉਸ Ticket ਤੋਂ ਬਗੈਰ ਉਹਦੇ ਅੰਦਰ ਜਾਣ ਦੀ ਪਰਮਿਸ਼ਨ ਹੀ ਨਹੀਂ ਹੈ। ਇਸੇ ਤਰ੍ਹਾਂ ਸੰਸਾਰ ਜਿਹੜਾ ਤੁਸੀਂ ਵੇਖਦੇ ਹੋ, ਇਸ ਸੰਸਾਰ ਦੇ ਵਿੱਚ ਸੱਚੇ ਸਤਿਗੁਰੂ ਜੀ ਆਖਦੇ ਨੇ ਕਿ ਮਨੁੱਖ ਆਉਂਦਾ ਹੈ, ਇਹਦੇ ਕੋਲ ਵੀ ਇੱਕ Ticket ਹੈ, ਉਹ Ticket ਲੈ ਕੇ ਸੰਸਾਰ ਦੇ ਵਿੱਚ ਆ ਰਿਹਾ ਹੈ। ਉਹ ਕਿਹੜੀ Ticket ਹੈ? ਉਹ ਰਿਟਰਨ Ticket ਹੈ ਕਿ ਇਹ ਕੇਵਲ ਇੱਥੇ ਆਵੇਗਾ ਨਹੀਂ, ਇਹਨੂੰ ਜਾਣਾ ਵੀ ਪੈਣਾ ਹੈ। ਤੁਸੀਂ ਦੇਖੋ ਬੜੇ ਬੜੇ ਦੇਸ਼ਾਂ ਦੇ ਵਿੱਚ ਪੰਜਾਬੀ ਜਾਂਦੇ ਨੇ ਤੇ ਉਹਨਾਂ ਦੇ ਮਨ ਦੇ ਅੰਦਰ ਇੱਛਾ ਹੁੰਦੀ ਹੈ ਕਿ ਅਸੀਂ ਉੱਥੇ ਜਾ ਕੇ ਵਸ ਜਾਈਏ।
ਫਿਰ ਇੱਥੋਂ ਉਹ ਫੈਸਲਾ ਕਰਕੇ ਜਾਂਦੇ ਨੇ ਕਿ ਮੁੜ ਕੇ ਨਹੀਂ ਆਉਣਾ, ਪਰ ਉਹਨਾਂ ਨੇ ਰਿਟਰਨ ਟਿਕਟਾਂ ਲਈਆਂ ਹੁੰਦੀਆਂ ਨੇ ਇਹ ਦਿਖਾਵਣ ਦੇ ਲਈ ਕਿ ਨਹੀਂ ਜੀ, ਅਸੀਂ ਤੁਹਾਡੇ ਮੁਲਕ ਦੇ ਵਿੱਚ ਰਹਿਣਾ ਨਹੀਂ ਹੈ, ਅਸੀਂ ਤੇ ਮੁੜ ਜਾਣਾ ਹੈ। ਉਹਦੇ ਬਾਅਦ 'ਚ ਹੀ ਪਤਾ ਲੱਗਦਾ ਹੈ ਕਿ ਏਅਰਪੋਰਟ ਤੋਂ ਉਤਰਦਿਆਂ ਸਾਰ ਪਤਾ ਨਹੀਂ ਉਹ ਕਿੱਧਰ ਨੂੰ ਚਲਾ ਗਿਆ, ਉੱਥੇ ਨਹੀਂ ਪਤਾ ਲੱਗਦਾ। ਪਰ ਯਾਦ ਰੱਖਿਓ, ਰੱਬ ਦੇ ਘਰ ਦੀ ਸਾਡੇ ਕੋਲ ਰਿਟਰਨ Ticket ਹੈ, ਅਸੀਂ ਜੋ ਮਰਜ਼ੀ ਕਰ ਲਈਏ। ਗੁਰੂ ਸਾਹਿਬ ਕਹਿੰਦੇ ਨੇ ਤੂੰ ਜੋ ਮਰਜ਼ੀ ਕਰ ਲੈ ਪਿਆਰਿਆ, ਇਹ Ticket ਐਡੀ ਤਗੜੀ ਹੈ, ਪਰਮਾਤਮਾ ਨੇ ਤੈਨੂੰ ਬੁੱਝ ਲੈਣਾ ਹੈ, ਲੱਭ ਲੈਣਾ ਹੈ, ਕਿਉਂਕਿ ਮੌਤ ਜਿਹੜੀ ਹੈ ਤੇਰੇ ਸਿਰ ਦੇ ਉੱਤੇ ਖਲੋਤੀ ਹੈ। ਮਹਾਰਾਜ ਕਹਿੰਦੇ ਨੇ ਮਰਨ ਲਿਖਾਏ ਮੰਡਲ ਮੈਂ ਆਏ। ਤੂੰ ਮੌਤ ਰੂਪੀ Ticket ਲੈ ਕੇ ਸੰਸਾਰ ਦੇ ਵਿੱਚ ਦਾਖਲ ਹੋਇਆ ਹੈ ਤੇ ਇਸ ਦੇਸ਼ ਦੇ ਅੰਦਰ ਤੂੰ ਸਦੀਵੀ ਕਾਲ ਦੇ ਲਈ ਰਹਿ ਨਹੀਂ ਸਕਦਾ। ਇੱਥੇ ਦੀ ਕੋਈ ਸਿਟੀਜ਼ਨ ਨਹੀਂ ਹੈ, ਇੱਥੇ ਦੀ ਕੋਈ ਪੀਆਰ ਨਹੀਂ ਹੈ, ਇੱਥੇ ਜੋ ਵੀ ਕੁਝ ਹੈ ਮਹਾਰਾਜ ਕਹਿੰਦੇ ਨੇ ਟੈਂਪਰੇਰੀ ਹੈ, ਸਿਰਫ ਕੁਝ ਸਮੇਂ ਦੇ ਲਈ ਹੈ। ਇਹ ਸਾਰਾ ਜੋ ਦਹਾਨ ਜਹਾਨ ਤੁਸੀਂ ਵੇਖਦੇ ਹੋ, ਗੁਰੂ ਸਾਹਿਬ ਕਹਿ ਰਹੇ ਨੇ ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾ ਹੈ, ਆ ਦੁਨੀਆ ਹੱਥਾਂ ਦੇ ਵਿੱਚ ਆਉਣ ਵਾਲੀ ਨਹੀਂ ਹੈ। ਤੇ ਜਿਨ੍ਹਾਂ ਜਿਸ ਦੁਨੀਆ ਨੂੰ ਅਸੀਂ ਆਪਣੇ ਹੱਥਾਂ ਦੇ ਵਿੱਚ ਕਰਨ ਦੇ ਲਈ ਯਤਨ ਕਰਦੇ ਹਾਂ, ਸਿਕੰਦਰ ਵੀ ਇਹ ਯਤਨ ਕਰਕੇ ਹਾਰ ਗਿਆ। ਦੁਨੀਆ ਵਸ ਦੇ ਵਿੱਚ ਨਹੀਂ ਹੋਈ, ਦੁਨੀਆ ਵਸ ਦੇ ਵਿੱਚ ਕਰਨੀ ਬੜੀ ਔਖੀ ਹੈ ਪਿਆਰਿਓ। ਤੇ ਦੂਜੀ ਗੱਲ ਹੈ, ਕਦੋਂ ਤੱਕ ਕਰਕੇ ਰੱਖੋਗੇ? ਦਸ ਸਾਲ, ਵੀਹ ਸਾਲ, ਪੰਜਾਹ ਸਾਲ, ਪਰ ਅਖੀਰ ਤੁਹਾਡੇ ਇਸ ਰਾਜ ਦਾ ਅੰਤ ਜ਼ਰੂਰ ਹੋਵੇਗਾ, ਇਹ ਰਾਜ ਖਤਮ ਹੋ ਜਾਵੇਗਾ। ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਕਿ ਇਹ ਕੂੜ ਦੀ ਕੰਧ ਟੁੱਟ ਜਾਵੇਗੀ, ਇਹ ਕੂੜ ਦਾ ਮਹਿਲ ਢਹਿ ਜਾਵੇਗਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਖੀ। ਅਖੀਰ ਸੱਚ ਹੀ ਰਵੇਗਾ। ਸੱਚ ਕੀ ਹੈ? ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ। ਇਹ ਸੱਚ ਹੈ ਸੰਸਾਰ ਦੇ ਅੰਦਰ। ਪਰ ਇਸ ਸੱਚ ਨੂੰ ਅਸੀਂ ਸਾਰੇ ਹੀ ਗਾਫਲਤਾ ਦੇ ਵਾਂਗ ਭੁਲਾ ਕੇ ਸੁੱਤੇ ਪਏ। ਇੱਕ ਸੁਪਨਾ ਉਹ ਹੈ ਜੋ ਬੰਦਾ ਬੰਦ ਅੱਖਾਂ ਦੇ ਨਾਲ ਵੇਖਦਾ ਹੈ ਤੇ ਉਸ ਵਾਹਿਗੁਰੂ ਜੀ ਦੀ ਬਣੀ ਹੋਈ ਕੁਦਰਤ ਨੂੰ ਇਹ ਅੱਖਾਂ ਆਪਣੇ ਅੰਦਰ ਸਮਾ ਲੈਂਦੀਆਂ ਨੇ। ਉਥੇ ਕੋਈ ਪੇਂਟਰ ਨਹੀਂ ਬੈਠਾ, ਉਥੇ ਕੋਈ ਐਸਾ ਬੰਦਾ ਨਹੀਂ ਬੈਠਾ ਜਿਹੜਾ ਤੁਹਾਨੂੰ ਤਸਵੀਰ ਖਿੱਚ ਖਿੱਚ ਕੇ ਦੇਵੇ। ਮਨ ਬੈਠਾ ਕੇ ਉਹਨੂੰ ਜਿਹੜੀ ਚੀਜ਼ ਚੰਗੀ ਲੱਗਦੀ ਉਹਦੀ ਤਸਵੀਰ ਆਪਣੇ ਆਪ ਹੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਖਿੱਚ ਲੈਂਦਾ। ਉਹਨੇ ਖਿੱਚ ਕੇ ਉਸ ਤਸਵੀਰ ਨੂੰ ਆਪਣੇ ਮਨ ਦੇ ਵਿੱਚ ਹੀ ਸੇਵ ਕਰ ਲੈਣੀ ਹੈ। ਤੇ ਜਦੋਂ ਤੁਸੀਂ ਸੁੱਤੇ ਪਏ ਹੋ ਤੇ ਸੁੱਤੇ ਪਿਆਂ ਉਹ ਮਨ ਦੀਆਂ ਤਸਵੀਰਾਂ ਫਿਰ ਜਿਹੜੀਆਂ ਨੇ ਇਸ ਬੁੱਧੀ ਮੰਡਲ ਦੇ ਵਿੱਚ ਘੁੰਮਦੀਆਂ ਨੇ, ਤੇ ਉਸ ਬੁੱਧੀ ਮੰਡਲ ਦੇ ਅੰਦਰ ਇੱਕ ਪਿਕਚਰ ਬਣਦੀ ਹੈ, ਤੇ ਉਸ ਪਿਕਚਰ ਦੇ ਅੰਦਰ ਮਨੁੱਖ ਆਪਣੇ ਆਪ ਨੂੰ ਹਾਜ਼ਰ ਸਮਝਦਾ। ਦੁਨੀਆ ਦਾ ਕੋਈ ਵੀ ਐਸਾ ਇਨਸਾਨ ਨਹੀਂ ਜਿਸ ਨੂੰ ਸੁਪਨਾ ਤੇ ਆਉਂਦਾ ਹੋਵੇ ਪਰ ਉਹ ਆਪਣੇ ਸੁਪਨੇ ਦੇ ਅੰਦਰ ਗੈਰ ਹਾਜ਼ਰ ਹੋਵੇ। ਕੋਈ ਵੀ ਐਸਾ ਸੰਸਾਰ ਦੇ ਵਿੱਚ ਇਨਸਾਨ ਨਹੀਂ। ਸਾਰੇ ਮਨੁੱਖਾਂ ਨੂੰ ਸੁਪਨੇ ਆਉਂਦੇ ਨੇ ਤੇ ਸਾਰੇ ਮਨੁੱਖ ਸੁਪਨੇ ਦੇ ਅੰਦਰ ਆਪਣੇ ਆਪ ਨੂੰ ਦੇਖਦੇ ਨੇ। ਕੋਈ ਐਸ ਅੱਜ ਤੱਕ ਐਸਾ ਸੁਪਨਾ ਹੀ ਨਹੀਂ ਆਇਆ ਕਿ ਜਿਹਦੇ ਵਿੱਚ ਬੰਦਾ ਸੁਪਨਾ ਤੇ ਦੇਖ ਰਿਹਾ ਪਰ ਆਪਣੇ ਆਪ ਨੂੰ ਨਹੀਂ ਵੇਖ ਰਿਹਾ। ਪਰ ਸੱਚਮੁੱਚ ਇਹ ਹੈ, ਉਹ ਆਪਣੇ ਆਪ ਨੂੰ ਵੀ ਦੇਖ ਰਿਹਾ ਪਰ ਫਿਰ ਵੀ ਆਪਣੇ ਆਪ ਨੂੰ ਨਹੀਂ ਦੇਖ ਰਿਹਾ। ਕੀ ਕਿ ਇਹ ਜੋ ਕੁਝ ਮੈਂ ਦੇਖ ਰਿਹਾ ਹਾਂ ਇਹ ਸੁਪਨੇ ਦੇ ਵਿੱਚ ਹੈ, ਹਕੀਕਤ ਦੇ ਅੰਦਰ ਨਹੀਂ। ਮਹਾਰਾਜ ਕਹਿੰਦੇ ਨੇ ਇਹ ਜਗ ਸੁਪਨਾ ਬਾਜੀ ਬਣੀ ਖਿਨਮੈ ਖੇਲ ਖਿਲਾਏ। ਆ ਇੱਕ ਇੱਕ ਬਾਜੀ ਹੈ, ਇੱਕ ਖੇਡ ਹੈ। ਇਸ ਖੇਡ ਦੇ ਅੰਦਰ ਬੰਦੇ ਨੂੰ ਸੁਪਨਾ ਆਉਂਦਾ ਹੈ ਤੇ ਗੁਰਦੇਵ ਮਹਾਰਾਜ ਕਹਿੰਦੇ ਨੇ ਸੁਪਨੇ ਪਿਆ ਭਿਖਾਰੀ। ਭਿਖਾਰੀ ਹੈ ਇੱਕ ਬਾਦਸ਼ਾਹ, ਉਹਨੂੰ ਸੁਪਨਾ ਆਇਆ ਰਾਜ ਸਿੰਘਾਸਣ ਦੇ ਉੱਤੇ ਬੈਠਾ ਗਿਆ, ਪਰ ਜਦੋਂ ਉਹਨੂੰ ਸੁਪਨਾ ਆਇਆ ਤੇ ਕੀ ਦੇਖਦਾ ਕਿ ਕਿ ਉਸ ਸੁਪਨੇ ਦੇ ਅੰਦਰ ਉਹ ਭਿਖਾਰੀ ਬਣ ਕੇ ਭੀਖ ਮੰਗਦਾ ਪਿਆ। ਉਹ ਇੱਕੋ ਦਮ ਘਬਰਾ ਜਾਂਦਾ। ਗੁਰੂ ਸਾਹਿਬ ਕਹਿੰਦੇ ਨੇ ਪਿਆਰਿਓ, ਪਰਮਾਤਮਾ ਨੇ ਸਾਨੂੰ ਬਾਦਸ਼ਾਹ ਹੀ ਬਣਾਇਆ, ਪਰ ਜੇ ਸਾਨੂੰ ਪਰਮਾਤਮਾ ਦੇ ਉੱਤੇ ਭਰੋਸਾ ਨਹੀਂ, ਜੇ ਸਾਨੂੰ ਪਰਮਾਤਮਾ ਦੇ ਉੱਤੇ ਯਕੀਨ ਨਹੀਂ, ਤੇ ਅਸੀਂ ਲੋਕਾਂ ਦੇ ਅੱਗੇ ਹੱਥ ਪਏ ਜੋੜਦੇ। ਬੜੇ ਧਿਆਨ ਨਾਲ ਸੁਣਿਓ ਜੇ ਪਿਆਰਿਓ, ਇਹ ਜੀਵਨ ਦੀ ਕਲਾਕਾਰੀ ਕੀ ਹੁੰਦੀ ਹੈ ਤੇ ਜੀਵਨ ਦੇ ਵਿੱਚ ਕਲਾਕਾਰ ਕੌਣ ਹੁੰਦਾ ਹੈ? ਕਲਾਕਾਰ ਕੌਣ ਹੈ? ਕੋਈ ਵੀ ਬੰਦਾ ਆਪਣਾ ਕੀਤਾ ਕਰਦਾ ਹੈ, ਕੰਮ ਕਰਦਾ ਹੈ, ਤੇ ਜੇਕਰ ਉਹ ਆਪਣੇ ਕੰਮ ਦੇ ਅੰਦਰ ਜ਼ਿਆਦਾ ਨਹੀਂ ਤਕਰੀਬਨ ਤਕਰੀਬਨ ਪੰਦਰਾਂ ਸਾਲ ਦੀ ਘਾਲਣਾ ਘਾਲ ਦੇਵੇ, ਪੰਦਰਾਂ ਸਾਲ ਅੱਖਾਂ ਬੰਦ ਕਰਕੇ ਆਪਣੇ ਕੰਮ ਨੂੰ ਬਿਲਕੁਲ ਸਮਰਪਿਤ ਹੋ ਜਾਵੇ, ਤੇ ਦੇਖੋ ਉਹ ਪੰਦਰਾਂ ਸਾਲਾਂ ਬਾਅਦ ਇਤਮਿਨਾਨ ਦੇ ਨਾਲ ਬੈਠ ਕੇ ਭੋਜਨ ਛਕ ਸਕਦਾ ਹੈ। ਪਰ ਜੇ ਕਿਤੇ ਇਹਨਾਂ ਪੰਦਰਾਂ ਸਾਲਾਂ ਦੇ ਵਿੱਚ ਉਹ ਆਪਣੇ ਕੰਮ ਦੇ ਪਰਥਾਏ ਗੰਭੀਰ ਨਾ ਹੋਇਆ, ਜੇ ਗੰਭੀਰ ਨਾ ਹੋਇਆ, ਉਹ ਲੋਕਾਂ ਮਗਰ ਫਿਰੇਗਾ। ਜੇ ਉਹ ਪੰਦਰਾਂ ਸਾਲ ਵੀਹ ਸਾਲ ਆਪਣੇ ਕੰਮ ਦੇ ਉੱਤੇ ਧਿਆਨ ਦੇ ਗਿਆ, ਫਿਰ ਲੋਕ ਉਹਦੇ ਮਗਰ ਫਿਰਨਗੇ। ਬਸ ਇਹੀ ਸਮਝਣ ਦੀ ਗੱਲ ਹੈ, ਜਿਹੜਾ ਆਪਣੇ ਜੀਵਨ ਦੇ ਅੰਦਰ ਗੰਭੀਰ ਹੋ ਗਿਆ ਤੇ ਆਪਣਾ ਸਮਾਂ ਜ਼ਾਇਆ ਕਰਨ ਦੀ ਬਜਾਏ ਉਸ ਸਮੇਂ ਨੂੰ ਸਫਲ ਕਰਨਾ ਬਿਹਤਰ ਸਮਝਿਆ, ਇੱਧਰ ਉੱਧਰ ਜਾਣ ਦੀ ਬਜਾਏ ਮੁਸ਼ੱਕਤ ਕਰਨੀ ਜ਼ਿਆਦਾ ਬਿਹਤਰ ਸਮਝੀ, ਤੇ ਸਮਝ ਲਓ ਆਉਣ ਵਾਲਾ ਸਮਾਂ ਉਹਦਾ ਸਫਲ ਹੈ। ਖੈਰ, ਗੁਰੂ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਪਰਮਾਤਮਾ ਨੇ ਇੱਕ ਕਿਰਪਾ ਕੀਤੀ ਹੈ। ਉਹ ਕਿਰਪਾ ਕੀ? ਸਾਨੂੰ ਸਾਰਿਆਂ ਨੂੰ ਬਾਦਸ਼ਾਹੀ ਬਖਸ਼ੀ ਹੈ। ਅਸੀਂ ਦੁਨੀਆ ਦੀ ਬਾਦਸ਼ਾਹੀ ਦੇ ਲੈਣ ਦੇ ਲਈ ਤਿਆਰ ਹਾਂ, ਪਰ ਅਸੀਂ ਗੁਰੂ ਜੋ ਬਾਦਸ਼ਾਹੀ ਬਖਸ਼ਦਾ ਉਹ ਲੈਣ ਦੇ ਲਈ ਤਿਆਰ ਨਹੀਂ। ਤੇ ਮੈਂ ਬੜਾ ਹੈਰਾਨ ਹੁੰਨਾ ਇਸ ਗੱਲ ਦੇ ਉੱਤੇ, ਅਸੀਂ ਸਾਰੇ ਤਕਰੀਬਨ ਤਕਰੀਬਨ ਗ੍ਰਸਤੀ ਬੈਠੇ ਹਾਂ, ਗ੍ਰਸਤੀ ਬੈਠੇ ਹਾਂ, ਗ੍ਰਸਤ ਜੀਵਨ ਦਾ ਭੋਗ ਭੋਗਦੇ ਹਾਂ, ਤੇ ਗ੍ਰਸਤ ਜੀਵਨ ਦੇ ਅੰਦਰ ਕੁਝ ਲੋੜਾਂ ਨੇ, ਕੁਝ ਦੁੱਖ ਨੇ, ਕੁਝ ਤਕਲੀਫ ਨੇ, ਕੁਝ ਖੁਸ਼ੀਆਂ ਨੇ ਤੇ ਕੁਝ ਗਮ ਨੇ। ਅਸੀਂ ਆਪਣੇ ਜੀਵਨ ਦਾ ਇੱਕ ਏਮ ਬਣਾਇਆ ਗਿਆ। ਉਹ ਏਮ ਕੀ ਹੈ ਕਿ ਐਵੇਂ ਬਾਜ਼ਾਰ ਦੇ ਵਿੱਚ ਧੱਕੇ ਖਾਣ ਦੇ ਨਾਲੋਂ ਇੱਕ ਦੁਕਾਨ ਚੁਣ ਲਈ ਜਾਵੇ, ਜਿੱਥੇ ਬੰਦਾ ਚੁੱਪ ਕਰਕੇ ਜਾਵੇ, ਰਾਸ਼ਨ ਪਾਣੀ ਲੈ ਆਵੇ, ਚੁੱਪ ਕਰਕੇ ਜਾਵੇ, ਜੋ ਘਰ ਦਾ ਸਮਾਨ ਚਾਹੀਦਾ ਉਹ ਲੈ ਆਵੇ। ਇੱਕ ਡਾਕਟਰ ਚੁਣਿਆ ਗਿਆ, ਜਦੋਂ ਬੰਦੇ ਨੂੰ ਢਿੱਲ ਮੱਠ ਹੁੰਦੀ ਹੈ ਤੇ ਬੰਦਾ ਸਿੱਧਾ ਉੱਥੇ ਚਲਾ ਜਾਂਦਾ ਹੈ, ਸਿੱਧਾ ਉੱਥੇ ਜਾਂਦਾ ਕਿ ਕਿਤੇ ਵੀ ਹੋਰ ਸੱਜੇ ਖੱਬੇ ਜਾ ਕੇ ਵੇਖਦਾ ਨਹੀਂ। ਬੰਦੇ ਨੇ ਹਰ ਆਪਣੀ ਫੀਲਡ ਦੇ ਅੰਦਰ ਕੋਈ ਨਾ ਕੋਈ ਬੰਦਾ ਚੁਣਿਆ ਹੋਇਆ ਕਿ ਜਿਹਦੇ ਉੱਤੇ ਵਿਸ਼ਵਾਸ ਕਰਦਾ, ਭਰੋਸਾ ਕਰਦਾ, ਯਕੀਨ ਕਰਦਾ ਹੈ। ਪਰ ਅਫਸੋਸ, ਡਾਕਟਰ ਚੁਣ ਲਿਆ, ਵਕੀਲ ਚੁਣ ਲਿਆ, ਇੰਜੀਨੀਅਰ ਚੁਣ ਲਿਆ, ਤੇ ਅਸੀਂ ਘਰ ਦਾ ਜਿੱਥੋਂ ਸੌਦਾ ਲੈਂਦੇ ਹਾਂ ਉਹ ਦੁਕਾਨ ਚੁਣੀ ਕੋਈ ਗਏ, ਪਰ ਗੁਰੂ ਸਾਡਾ ਕੇ ਅਸੀਂ ਗੁਰੂ ਦੀ ਚੋਣ ਹੀ ਨਹੀਂ ਕੀਤੀ। ਗੁਰੂ ਨੂੰ ਛੱਡ ਕੇ ਪਤਾ ਨਹੀਂ ਕਿਹੜੇ ਕਿਹੜੇ ਦਰ ਦੇ ਉੱਤੇ ਘੁੰਮਦੇ ਫਿਰਦੇ ਆ। ਗੁਰੂ ਛੱਡ ਦਿੱਤਾ। ਬੰਦਿਆਂ ਦੇ ਉੱਤੇ ਯਕੀਨ ਹੈ, ਬੰਦਿਆਂ ਦੇ ਉੱਤੇ ਬੰਦਾ ਕਹਿੰਦਾ ਇਹਦੇ ਤੇ ਵਿਸ਼ਵਾਸ ਹੈ ਸਾਨੂੰ, ਅਸੀਂ ਸਾਡੇ ਪਿਤਾ ਵੀ, ਸਾਡੀ ਮਾਤਾ ਵੀ, ਸਾਡਾ ਸਾਰਾ ਪਰਿਵਾਰ ਇਹਨਾਂ ਤੋਂ ਕੀ ਇਹ ਸਭ ਕੁਝ ਖਰੀਦਦਾ ਹੈ, ਸਾਨੂੰ ਇਹਨਾਂ ਦੇ ਉੱਤੇ ਬੜਾ ਯਕੀਨ ਹੈ। ਪਰ ਬੰਦਿਆ ਤੇਰਾ ਗੁਰੂ ਦੇ ਉੱਤੇ ਬਿਲਕੁਲ ਵੀ ਇਤਬਾਰ ਨਹੀਂ, ਗੁਰੂ ਦੇ ਉੱਤੇ ਬਿਲਕੁਲ ਵੀ ਭਰੋਸਾ ਨਹੀਂ।
ਮਹਾਰਾਜ ਕਹਿ ਰਹੇ ਨੇ ਕਿ ਇਹ ਵਾਹਿਗੁਰੂ ਜੀ ਨੇ ਤੈਨੂੰ ਬਾਦਸ਼ਾਹੀ ਦਿੱਤੀ ਸੀ। ਉਹ ਬਾਦਸ਼ਾਹੀ ਕੀ ਸੀ? ਪਰਮਾਤਮਾ ਦੀ ਭਗਤੀ ਤੇ ਗੁਰੂ ਦੀ ਬਾਣੀ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਬਾਦਸ਼ਾਹ ਕੀ ਪਾਤਸ਼ਾਹ। ਜਿਸ ਨੂੰ ਆਪਣੀ ਸਿਫਤੀ ਦੀ ਦਾਤ ਬਖਸ਼ ਦੇਵੇ, ਉਹ ਇਸ ਸੰਸਾਰ ਦੇ ਵਿੱਚ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ। ਉਹ ਬਾਦਸ਼ਾਹਾਂ ਦੀ ਪਰਵਾਹ ਹੀ ਨਹੀਂ ਕਰਦਾ। ਜਦੋਂ ਸਿਕੰਦਰ ਬਾਦਸ਼ਾਹ, ਕੇਵਲ ਗੱਲ ਸਮਝਣ ਦੇ ਬਾਬਤ ਹੈ, ਸਿਕੰਦਰ ਬਾਦਸ਼ਾਹ ਫਕੀਰ ਦੇ ਕੋਲ ਗਿਆ ਤੇ ਉਸਨੇ ਕਿਹਾ ਕਿ ਮੇਰੀ ਅਰਦਾਸ ਕਰੋ। ਜਦੋਂ ਅਰਦਾਸ ਕਰਨ ਲੱਗੇ, ਵਾਹਿਗੁਰੂ ਜੀ ਅਰਦਾਸ ਦੇ ਲਈ ਆਖਿਆ, ਉਹਨੇ ਆਖਿਆ ਕਿ ਨਹੀਂ, ਮੈਂ ਤੇਰੇ ਅਰਦਾਸ ਨਹੀਂ ਕਰ ਸਕਦਾ। ਸਿਕੰਦਰ ਨੇ ਪੁੱਛਿਆ ਕਾਰਨ ਕੀ? ਉਹ ਕਹਿੰਦੇ ਨੇ ਦੁਨੀਆ ਨੂੰ ਜਿੱਤ ਕੇ ਕਰੇਗਾ ਕੀ? ਉਹ ਕਹਿੰਦੇ ਨੇ ਮੈਂ ਦੁਨੀਆ ਜਿੱਤਣ ਜਾਣੀ ਆ। ਉਹ ਕਹਿੰਦਾ ਦੁਨੀਆ ਜਿੱਤ ਕੇ ਕਰੇਗਾ ਕੀ? ਕਹਿੰਦਾ ਆਰਾਮ ਕਰਾਂਗਾ। ਸਿਕੰਦਰ ਨੂੰ ਆਖਿਆ ਕਿ ਤੇਰੇ ਤੋਂ ਵੱਡਾ ਮੂਰਖ ਕੋਈ ਨਹੀਂ। ਜੇ ਇਤਨੇ ਬੰਦਿਆਂ ਨੂੰ ਮਾਰ ਕੇ ਕਤਲ ਕਰਨ ਤੋਂ ਬਾਅਦ ਜੇ ਤੂੰ ਆਰਾਮ ਕਰਨਾ ਚਾਹੁੰਦਾ ਹੈ ਤੇ ਆਪਣੀ ਬੁੱਧੀ ਦੇ ਵਿੱਚੋਂ ਇਹ ਭਰਮ ਭੁਲੇਖਾ ਕੱਢ ਦੇ ਕਿ ਤੂੰ ਆਰਾਮ ਕਰ ਸਕੇਂਗਾ। ਇਹ ਇਹ ਸੱਚਾਈ ਨਹੀਂ ਹੈ। ਇੱਕ ਮੇਰਾ ਮਿੱਤਰ ਸੀ, ਉਹ ਨਾ ਬਾਹਰ ਰਹਿੰਦਾ ਬਾਹਰ ਰਹਿੰਦਾ ਸੀ, ਪਿੱਛੇ ਮਾਤਾ ਕੱਲੀ, ਤੇ ਉਹ ਕਹਿੰਦਾ ਜੀ ਮੈਂ ਸਭ ਕੁਝ ਛੱਡ ਕੇ ਨਾ ਪਿੱਛੇ ਘਰ ਆਉਣਾ। ਮੈਂ ਉਹਨੂੰ ਸਮਝਾਇਆ, ਮੈਂ ਘਰ ਕਿਉਂ ਆਉਣਾ? ਕਹਿੰਦਾ ਜੀ ਮਾਤਾ ਕੱਲੀ ਹੈ, ਦੁਖੀ ਹੈ, ਤੇ ਮੈਂ ਜਦੋਂ ਤੂੰ ਪਿੱਛੇ ਆ ਜਾਏਗਾ ਦੁੱਖ ਖਤਮ ਹੋ ਜਾਣਗੇ, ਦੁੱਖ ਖਤਮ ਹੋ ਜਾਣਗੇ। ਕਹਿੰਦਾ ਨਹੀਂ ਨਹੀਂ, ਮੈਨੂੰ ਵਾਪਸ ਆ ਲੈਣ ਦੇ। ਚਲੋ ਜੀ, ਵਾਪਸ ਆ ਗਿਆ। ਉਹਦੇ ਨਾਲ ਦੇ ਸਾਥੀ ਅੱਗੇ ਉਡਾਰੀ ਮਾਰ ਗਏ, ਉਹ ਵਾਪਸ ਆ ਗਿਆ। ਜਿਹੜਾ ਸੱਠ ਸੱਤਰ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ ਸੀ ਉਹ ਗਿਆ। ਘਰ ਆ ਕੇ ਬੈਠਾ। ਘਰ ਆਉਣ ਤੋਂ ਬਾਅਦ ਫੇਰ ਹੁਣ ਸ਼ਾਦੀ ਦੀ ਚਿੰਤਾ, ਸ਼ਾਦੀ ਨਹੀਂ ਹੋ ਰਹੀ। ਮੈਂ ਕਿਹਾ ਹੁਣ ਦੱਸ, ਤੇਰੀ ਮਾਂ ਸੁਖੀ ਹੈ? ਬੋਲੋ, ਨਹੀਂ ਸੁਖੀ, ਦੁਖੀ ਹੈ। ਤੇ ਮੈਂ ਇੱਕ ਬੇਨਤੀ ਕੀਤੀ ਸੀ, ਉਹ ਬੇਨਤੀ ਇਹ ਪਿਆਰਿਆ ਕਿ ਸਾਰਿਆਂ ਦੀ ਚਿੰਤਾ ਪਰਮਾਤਮਾ ਦੇ ਕੋਲ ਹੈ। ਬੰਦਾ ਆਪਣੀ ਚਿੰਤਾ ਕੇਵਲ ਆਪਣੇ ਆਪ ਬਾਰੇ ਦੇਖੇ, ਬਾਕੀ ਸਭ ਪਰਮਾਤਮਾ ਦੇ ਉੱਤੇ ਸੁੱਟ ਦੇਵੇ। ਉਦੋਂ ਤੱਕ ਬੰਦਾ ਆਪਣੇ ਅੰਦਰ ਜ਼ੋਰ ਲਾਵੇ ਜਦੋਂ ਤੱਕ ਉਹ ਜ਼ੋਰ ਲਾਉਣ ਦੇ ਯੋਗ ਹੈ, ਤੇ ਜਦੋਂ ਦੇਖਦਾ ਮੇਰੇ ਜ਼ੋਰ ਦੇ ਅੱਗੇ ਹੁਣ ਇਹ ਕੁਝ ਵੀ ਜਿਹੜਾ ਹੈ ਇਹ ਸਫਲ ਹੋਣ ਵਾਲਾ ਨਹੀਂ, ਫਿਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੇ ਕਿ ਮਹਾਰਾਜ ਜਿਤਨਾ ਜ਼ੋਰ ਮੇਰਾ ਲੱਗ ਸਕਦਾ ਸੀ ਮੈਂ ਲਾ ਲਿਆ, ਪਰ ਹੁਣ ਮੇਰੇ ਜ਼ੋਰ ਦੇ ਨਾਲ ਗੱਲ ਨਹੀਂ ਬਣਨੀ, ਹੁਣ ਗੱਲ ਬਣੇਗੀ ਤੇਰੇ ਜ਼ੋਰ ਦੇ ਨਾਲ। ਤੇ ਪਰਮਾਤਮਾ ਕਿਰਪਾ ਦੇ ਘਰ ਅੰਦਰ ਆ ਤੇ ਸਾਡੀ ਕੀਤੀ ਹੋਈ ਅਰਦਾਸ ਆਪਣੇ ਘਰ ਪ੍ਰਵਾਨ ਕਰ ਲੈ।
ਗੁਰੂ ਸਾਹਿਬ ਸੱਚੇ ਸਤਿਗੁਰੂ ਸਾਨੂੰ ਸੁਮੱਤ ਦੇ ਰਹੇ ਕਿ ਮਹਾਰਾਜ ਜੀ ਨੇ ਸਾਨੂੰ ਬਾਦਸ਼ਾਹੀ ਜੀਵਨ ਬਖਸ਼ਿਆ ਸੀ, ਪਰ ਇਸ ਬਾਦਸ਼ਾਹੀ ਜੀਵਨ ਦੇ ਅੰਦਰ ਬੰਦੇ ਦੀ ਹਾਲਤ ਕੈਸੀ ਹੈ? ਇੱਕ ਭਿਖਾਰੀ ਵਰਗੀ। ਸਿਕੰਦਰ ਨੇ ਆਖਿਆ ਸੀ ਕਿ ਮੈਂ ਦੁਨੀਆ ਜਿੱਤਣ ਚੱਲਿਆ ਕਾਂ। ਉਹਨੇ ਨੇ ਆਖਿਆ ਸੀ ਤੂੰ ਦੁਨੀਆ ਜਿੱਤ ਕੇ ਵੀ ਤੇਰੀ ਆਤਮਾ ਨੂੰ ਸਕੂਨ ਨਹੀਂ ਮਿਲੇਗਾ। ਉਹੀ ਗੱਲ ਕੋਈ, ਜਿਸ ਦਿਨ ਸਿਕੰਦਰ ਮਰਿਆ ਉਸੇ ਦਿਨ ਹੀ ਫਕੀਰ ਮਰਿਆ। ਤੇ ਸਿਕੰਦਰ ਨੇ ਜਦੋਂ ਸਿਕੰਦਰ ਦੀ ਰੂਹ ਕਬਜ਼ ਲੈ ਕਰਕੇ ਫਰਿਸ਼ਤੇ ਲੈ ਕੇ ਜਾ ਰਹੇ ਨੇ, ਉਸੇ ਦਿਨ ਜਿਹੜੇ ਫਕੀਰ ਦੀ ਰੂਹ ਕਬਜ਼ ਕਰਕੇ ਫਰਿਸ਼ਤੇ ਲੈ ਕੇ ਗਏ। ਤੇ ਸਿਕੰਦਰ ਬਾਦਸ਼ਾਹ, ਉਹਦੇ ਮਨ ਅੰਦਰ ਅਜੇ ਵੀ ਭੁਲੇਖਾ ਹੈ ਕਿ ਮੈਂ ਸ਼ਾਇਦ ਬਾਦਸ਼ਾਹ ਹਾਂ। ਸਿਕੰਦਰ ਨੂੰ ਧੱਕੇ ਵੱਜੇ ਤੇ ਆਖਿਆ ਕਿ ਪਿੱਛੇ ਹੋ ਜਾ, ਤੈਨੂੰ ਪਤਾ ਨਹੀਂ ਕਿ ਇੱਥੇ ਬਹੁਤ ਵੱਡਾ ਫਕੀਰ ਆ ਰਿਹਾ। ਉਹ ਦੇਖਿਆ ਉਸਨੇ ਤੇ ਕੀ ਵੇਖਦਾ, ਉਹੀ ਫਕੀਰ ਜਿਸ ਫਕੀਰ ਨੂੰ ਜਾ ਕੇ ਮੈਂ ਅਰਦਾਸ ਕੀਤੀ ਸੀ। ਫਿਰ ਸਿਕੰਦਰ ਬਾਦਸ਼ਾਹ ਨੂੰ ਸਮਝ ਲੱਗੀ ਕਿ ਨਹੀਂ, ਇੱਕ ਸੁੱਖ ਹੈ ਦੁਨੀਆ ਦੀ ਦੌਲਤ ਦੇ ਵਿੱਚੋਂ, ਇੱਕ ਸੁੱਖ ਹੈ ਪਰਮਾਤਮਾ ਦੇ ਨਾਮ ਦੇ ਵਿੱਚ। ਬੰਦਾ ਸਾਰੀ ਜ਼ਿੰਦਗੀ ਸਰੀਰ ਦੇ ਸੁੱਖਾਂ ਦੇ ਲਈ ਪਿੱਛੇ ਦੌੜਦਾ, ਪਰ ਸਰੀਰ ਦੇ ਸੁੱਖ ਉਦੋਂ ਹੀ ਖਤਮ ਹੋ ਜਾਂਦੇ ਨੇ ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਪੰਖੇਰੂ ਉਡਾਰੀ ਮਾਰ ਜਾਂਦੇ ਨੇ। ਗੁਰਦੇਵ ਮਹਾਰਾਜ ਕਹਿ ਰਹੇ ਨੇ ਕਿ ਜਾਗਤ ਸੋਇਆ ਜਨਮ ਗਵਾਇਆ। ਇਹ ਜਾਗਦਾ ਹੀ ਸੁੱਤਾ ਹੈ, ਜਾਗਦਾ ਹੈ। ਤੁਸੀਂ ਦੇਖੋ ਕਿ ਧਰਮ ਦੀ ਦੁਨੀਆ ਦੇ ਵਿੱਚ ਵਾਹਿਗੁਰੂ ਜੀ ਸੌਦੇਬਾਜ਼ੀ ਕਰਨੀ ਹੋਵੇ ਤੇ ਬੜਾ ਸੁਚੇਤ ਹੈ, ਬਹੁਤ ਸੁਚੇਤ ਹੈ, ਪਰ ਧਰਮ ਦੀ ਦੁਨੀਆ ਦੇ ਅੰਦਰ ਸੁੱਤਾ ਹੋਇਆ ਹੈ। ਜੰਡ ਨੂੰ ਹੀ ਪਾਣੀ ਪਾਈ ਜਾ ਰਿਹਾ, ਹੱਦ ਹੋ ਗਈ ਹੈ। ਜੰਡ ਨੂੰ ਪਾਣੀ ਪਾ ਕੇ ਕੀ ਪ੍ਰਾਪਤੀ ਕਰੋਗੇ? ਸੂਰਜ ਨੂੰ ਪਾਣੀ ਪਾਣੀ ਪਾਈ ਜਾ ਰਿਹਾ ਹੈ, ਸੂਰਜ ਨੂੰ ਪਾਣੀ ਪਾ ਕੇ ਕੀ ਪ੍ਰਾਪਤੀ ਕਰੋਗੇ? ਗੁਰੂ ਨਾਨਕ ਸਾਹਿਬ ਸੱਚੇ ਸਤਿਗੁਰੂ ਜੀ ਨੇ ਹਰਿਦੁਆਰ ਜਾ ਕੇ ਬੜੇ ਇੱਕ ਅੱਛੇ ਢੰਗ ਤਰੀਕੇ ਦੇ ਨਾਲ ਇਸ ਚੀਜ਼ ਨੂੰ ਮਹਾਰਾਜ ਜੀ ਨੇ ਆਖਿਆ ਕਿ ਨਹੀਂ, ਇਹ ਇਹ ਸਾਡੇ ਲਈ ਨਹੀਂ ਬਣੇ, ਅਸੀਂ ਇਹਨਾਂ ਨੂੰ ਪਾਣੀ ਪਾਈਏ, ਇਹਨਾਂ ਨੂੰ ਮੱਥੇ ਟੇਕੀਏ, ਨਹੀਂ, ਸਾਨੂੰ ਜਿਹੜਾ ਜੀਵਨ ਪ੍ਰਾਪਤ ਹੋਇਆ ਏ ਉਹ ਜਾਗਣ ਦੇ ਲਈ ਹੋਇਆ ਹੈ, ਸੁਚੇਤ ਹੋਣ ਦੇ ਲਈ ਹੋਇਆ ਹੈ, ਸੋਵਣ ਦੇ ਲਈ ਨਹੀਂ ਹੋਇਆ। ਅੱਜ ਸਿੱਖ ਕੌਮ ਸਾਰੀ ਡੇਰਿਆਂ ਦੇ ਵਿੱਚ ਜਾ ਕੇ ਸੁੱਤੀ ਹੋਈ ਹੈ।
ਡੇਰਿਆਂ ਦੇ ਵਿੱਚ ਜਾ ਕੇ ਪਤਾ ਹੀ ਕੋਈ ਨਹੀਂ, ਨਾ ਦਾੜ੍ਹੀ ਦੀ ਲਾਜ ਹੈ, ਨਾ ਪੱਗ ਦੀ ਲਾਜ ਹੈ, ਪਤਾ ਹੀ ਨਹੀਂ ਕਿ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਜਿਵੇਂ ਕਿਸੇ ਦਾ ਕੋਈ ਮਾਲਕ ਨਹੀਂ ਨਾ ਹੁੰਦਾ ਪਸ਼ੂ ਦਾ, ਉਹ ਕਿਤੇ ਵੀ ਚਲਾ ਜਾਂਦਾ ਹੈ, ਉਹਨੂੰ ਕੋਈ ਰੋਕ ਟੋਕ ਹੀ ਨਹੀਂ ਹੈ ਕਿ ਮਾਲਕ ਹੀ ਨਹੀਂ ਹੈ। ਪਰ ਜਿਸ ਦਾ ਮਾਲਕ ਹੁੰਦਾ ਹੈ ਨਾ, ਉਹਨੂੰ ਪਤਾ ਹੈ ਕਿ ਮਾਲਕ ਦੇ ਦਰ ਦੇ ਉੱਤੇ ਰਹਿ ਕੇ ਵਡਿਆਈ ਮਿਲਦੀ ਹੈ। ਪਰ ਅਸਾਂ ਨੂੰ ਤੇ ਪਤਾ ਹੀ ਨਹੀਂ ਸਾਡਾ ਮਾਲਕ ਕੌਣ ਹੈ। ਅਸੀਂ ਗੰਗਾ ਗਏ ਗੰਗਾ ਰਾਮ, ਜਮਨਾ ਗਏ ਤੇ ਜਮਨਾ ਰਾਮ। ਸਾਡਾ ਤੇ ਉਹ ਸੁਭਾਅ, ਜਿੱਥੇ ਗਏ ਉਥੋਂ ਦੀ ਭਾਸ਼ਾ ਬੋਲਣੀ ਸ਼ੁਰੂ ਕਰ ਦਿੱਤੀ। ਸਾਡਾ ਇੱਕ ਗੁਰੂ ਦੇ ਉੱਤੇ ਅਕੀਦਾ ਨਹੀਂ, ਭਰੋਸਾ ਨਹੀਂ। ਅਸੀਂ ਜਾਗਦੇ ਹਾਂ ਦੁਨੀਆ ਦੇ ਅੰਦਰ, ਪਰ ਸੁੱਤੇ ਹੋਏ ਹਾਂ ਧਰਮ ਦੀ ਦੁਨੀਆ ਦੇ ਵਿੱਚ। ਧਰਮ ਦੀ ਦੁਨੀਆ ਦੇ ਵਿੱਚ ਸੁੱਤੇ ਹੋਏ ਹਾਂ, ਟੇਵੇ ਦਿਖਾ ਰਹੇ ਹਾਂ, ਟੇਵੇ ਦਿਖਾ ਰਹੇ ਹਾਂ, ਮਸਤਕ ਦੀਆਂ ਰੇਖਾਵਾਂ ਦਿਖਾ ਰਹੇ ਹਾਂ। ਸਾਨੂੰ ਪਤਾ ਹੀ ਕੋਈ ਨਹੀਂ ਕਿ ਪਿਆਰਿਆ, ਇੱਕ ਲੇਖ ਪਰਮਾਤਮਾ ਨੇ ਲਿਖੇ ਨੇ, ਇੱਕ ਲੇਖ ਹੁਣ ਤੂੰ ਲਿਖ ਰਿਹਾ। ਤੇ ਜਿਹੜੇ ਲੇਖ ਤੂੰ ਲਿਖ ਰਿਹਾ ਹੈ ਨਾ, ਮਹਾਰਾਜ ਕਹਿੰਦੇ ਨੇ ਕਾਲੇ ਲੇਖ ਨਾ ਲਿਖ। ਉਹ ਬੰਦਿਆ, ਤੂੰ ਕਾਲੇ ਲੇਖ ਲਿਖ ਰਿਹਾ ਹੈ, ਕਾਲੇ ਲੇਖ ਨਾ ਲਿਖ। ਆਪਣੇ ਜੀਵਨ ਨੂੰ ਸਵਾਰੋ, ਆਪਣੇ ਜੀਵਨ ਨੂੰ ਸ਼ਿੰਗਾਰੋ ਬਾਣੀ ਦੇ ਰਾਹੀਂ, ਗੁਰੂ ਦੀ ਮੱਤ ਲਓ। ਗੁਰੂ ਸਾਹਿਬ ਕਹਿ ਰਹੇ ਨੇ ਕਿ ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬੋ ਡੂਬੇ ਸਿਆਣੇ। ਬੜੇ ਬੜੇ ਸਿਆਣੇ ਪਏ ਨੇ, ਪਰ ਮਹਾਰਾਜ ਜੀ ਦੀ ਬਾਣੀ ਨੇ ਨਾਲ ਹੀ ਫੈਸਲਾ ਕਰ ਦਿੱਤਾ, ਸਿਆਣਾ ਸਿਆਣਪ ਕਹੂੰ ਕਾਮ ਨਾ ਆਤ। ਜਿਹੜੀ ਸਿਆਣਪ ਹੈ ਉਹ ਕਿਸੇ ਕੰਮ ਨਹੀਂ ਆਉਂਦੀ। ਤੁਸੀਂ ਮਨ ਕਰਕੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰ ਦਿਓ, ਗੁਰੂ ਦੇ ਅੱਗੇ ਭੇਟ ਕਰ ਦਿਓ। ਜਦੋਂ ਗੁਰੂ ਦੇ ਅੱਗੇ ਆਪਾ ਸਮਰਪਿਤ ਕਰੋਗੇ, ਫਿਰ ਦੇਖੋ ਜੀਵਨ ਦੇ ਅੰਦਰ ਗੁਰੂ ਦੀ ਬਾਣੀ ਦੀ ਕਰਾਮਾਤ ਜਿਹੜੀ ਆ ਉਹ ਵਰਤੇਗੀ।